ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਜਿਹੜੇ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਗੇ। ਚੁੰਬਕ ਦੀ ਤਰ੍ਹਾਂ ਖਿੱਚਿਆ ਪੈ ਹੋਇਆ ਪੈਸਾ ਤੁਹਾਡੇ ਘਰ ਦੇ ਵਿੱਚ ਆਵੇਗਾ। ਬਸ ਤੁਸੀਂ ਸਿਰਫ ਤਾਂ ਸਿਰਫ ਇਹ ਛੋਟੇ ਜਿਹੇ ਉਪਾਅ ਕਰਨੇ ਹੋਣਗੇ। ਜੇਕਰ ਤੁਸੀਂ ਇਹਨਾਂ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ ਤਾਂ ਇਹ ਉਪਾਅ ਤੁਹਾਡੇ ਘਰ ਦੀ ਗਰੀਬੀ ਨੂੰ ਦੂਰ ਕਰ ਦੇਣਗੇ, ਤੁਹਾਡੀ ਜ਼ਿੰਦਗੀ ਨੂੰ ਪੂਰੇ ਤਰੀਕੇ ਦੇ ਨਾਲ ਬਦਲ ਦੇਣਗੇ। ਤੇ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਉਪਾਅ ਨੂੰ ਕਰਨ ਦੀ ਕਿ ਅਸੀਂ ਇਹ ਉਪਾਅ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਅਨੁਸਾਰ ਕਰਨੇ ਨੇ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ ਤਾਂ ਤੁਸੀਂ ਆਪਣੀ ਨੌਕਰੀ ਦੇ ਵਿੱਚ ਤਰੱਕੀ ਨਹੀਂ ਕਰ ਪਾ ਰਹੇ, ਤੁਹਾਡੇ ਕੋਲ ਪੈਸੇ ਦੀ ਕਮੀ ਹੈ, ਤਾਂ ਤੁਸੀਂ ਇਹਨਾਂ ਤੋਂ ਛੁਟਕਾਰਾ ਪਾਉਣ ਤੇ ਤਰੱਕੀ ਪ੍ਰਾਪਤ ਕਰਨ ਦੇ ਲਈ ਕੁਝ ਉਪਾਅ ਕਰ ਸਕਦੇ ਹੋ। ਇਹਨਾਂ ਉਪਾਵਾਂ ਦਾ ਪਾਲਣ ਕਰਨ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਹੀ ਹੱਲ ਹੋ ਜਾਣਗੀਆਂ, ਖਤਮ ਹੋ ਜਾਣਗੀਆਂ, ਬਲਕਿ ਸਫਲਤਾ ਵੀ ਤੁਹਾਡੇ ਪੈਰ ਛੂਹਣ ਲੱਗ ਜਾਵੇਗੀ। ਅੱਜ ਅਸੀਂ ਤੁਹਾਨੂੰ ਕੁਝ ਅਜਿਹੇ ਉਪਾਵਾਂ ਦੇ ਬਾਰੇ ਦੱਸਣ ਜਾ ਰਹੇ ਹਾਂ ਜੋ ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੇ ਨੇ। ਤੇ ਆਓ ਜਾਣਦੇ ਹਾਂ ਉਹਨਾਂ ਉਪਾਅ ਦੇ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਵੇਰੇ ਚਾਰ ਵਜੇ ਤੋਂ ਛੇ ਵਜੇ ਤੱਕ ਦਾ ਸਮਾਂ ਮਾਤਾ ਲਕਸ਼ਮੀ ਜੀ ਨਾਰਾਇਣ ਦਾ ਹੁੰਦਾ ਏ। ਇਹ ਸਮੇਂ ਦੇਵੀ ਲਕਸ਼ਮੀ ਦੀ ਪੂਜਾ ਕਰਨ ਦੇ ਨਾਲ ਲਕਸ਼ਮੀ ਦੀ ਪ੍ਰਾਪਤੀ ਜਲਦੀ ਹੁੰਦੀ ਏ। ਕਹਿਣ ਦਾ ਭਾਵ ਇਹੀ ਕਿ ਜਿਹੜੇ ਵੀ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ, ਅਗਰ ਉਹਨਾਂ ਦਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸੇਵਾ ਸਿਮਰਨ ਪਾਠ ਪੂਜਾ ਕਰਦੇ ਹੋ, ਉਹਨਾਂ ਦਾ ਸ਼ੁਕਰਾਨਾ ਕਰਦੇ ਹੋ ਇੱਕ ਨਵੀਂ ਸਵੇਰ ਦੇ ਲਈ, ਤਾਂ ਪਰਮਾਤਮਾ ਦੀ ਕਿਰਪਾ ਤੁਹਾਡੇ ਉੱਪਰ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਦੁੱਖ ਤਕਲੀਫ ਨਹੀਂ ਆਉਂਦਾ ਤੇ ਨਾ ਹੀ ਤੁਹਾਨੂੰ ਕਦੇ ਵੀ ਪੈਸੇ ਦੀ ਕਮੀ ਆਵੇਗੀ। ਤੇ ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਕਿਸੇ ਨੂੰ ਕੁਝ ਦਾਨ ਕਰਦੇ ਹੋ ਤਾਂ ਘਰ ਦੇ ਮੇਨ ਗੇਟ ਦੇ ਅੰਦਰ ਖੜੇ ਹੋ ਕੇ ਹੀ ਕਰੋ, ਇਸ ਨਾਲ ਤੁਹਾਨੂੰ ਦਾਨ ਦਾ ਪੂਰਾ ਲਾਭ ਮਿਲੇਗਾ।
ਇਸ ਤੋਂ ਇਲਾਵਾ ਜੇਕਰ ਤੁਸੀਂ ਘਰ 'ਚ ਦੀਵਾ ਜਗਾਉਂਦੇ ਹੋ ਤਾਂ ਦੀਵੇ 'ਚ ਰੂੰ ਦੀ ਬਜਾਏ ਮੌਲੀ ਦੀ ਵਰਤੋਂ ਕਰਿਆ ਕਰੋ। ਇਸ ਨਾਲ ਤੁਹਾਡੀ ਪੂਜਾ ਦਾ ਫਲ ਤੁਰੰਤ ਤੁਹਾਨੂੰ ਮਿਲੇਗਾ। ਇਸ ਤੋਂ ਇਲਾਵਾ ਆਪਾਂ ਗੱਲ ਕਰਦੇ ਹਾਂ ਕਿ ਘਰ ਦੇ ਵਿੱਚ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਤੇ ਇਹ ਵੱਡੇ ਝਗੜਿਆਂ ਵਿੱਚ ਬਦਲ ਜਾਂਦੀਆਂ ਨੇ। ਘਰ ਵਿੱਚ ਸਫਾਈ ਦੇ ਸਮੇਂ ਦੌਰਾਨ ਸੇਂਧਾ ਨਮਕ ਦਾ ਪੋਚਾ ਲਗਾਉਣਾ ਸ਼ੁਰੂ ਕਰ ਦੇਵੋ। ਤੇ ਜੇਕਰ ਤੁਹਾਡਾ ਪੈਸਾ ਕਿਤੇ ਫਸਿਆ ਹੋਇਆ ਹੈ ਤਾਂ ਤੁਸੀਂ ਉਸ ਨੂੰ ਕੱਢਣਾ ਚਾਹੁੰਦੇ ਹੋ ਤਾਂ ਨਾਰੀਅਲ ਦੇ ਵਿੱਚ ਸ਼ੱਕਰ ਭਰ ਕੇ ਪਿੱਪਲ ਦੇ ਦਰਖਤ ਦੇ ਹੇਠਾਂ ਦਬਾਓ। ਇਸ ਤੋਂ ਇਲਾਵਾ ਮੁੰਡੇ ਦਾ ਪਹਿਲਾ ਦੰਦ ਟੁੱਟ ਜਾਵੇ ਤਾਂ ਇਸ ਨੂੰ ਚਾਂਦੀ ਦੀ ਡੱਬੀ ਦੇ ਵਿੱਚ ਸੁਰੱਖਿਅਤ ਰੱਖੋ। ਇਸ ਨਾਲ ਘਰ ਦੇ ਵਿੱਚ ਪੈਸੇ ਦੀ ਕੋਈ ਵੀ ਸਮੱਸਿਆ ਨਹੀਂ ਆਵੇਗੀ। ਪੂਰਨਮਾਸ਼ੀ ਵਾਲੇ ਦਿਨ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਮਾਂ ਲਕਸ਼ਮੀ ਦਾ ਵਾਸ ਪਿੱਪਲ ਦੇ ਦਰਖਤ ਤੇ ਹੁੰਦਾ ਹੈ। ਇਸ ਸਮੇਂ ਪਿੱਪਲ ਦੇ ਦਰਖਤ ਦੀ ਪੂਜਾ ਕਰਨ ਦੇ ਨਾਲ ਅਚਾਨਕ ਧਨ ਦੀ ਪ੍ਰਾਪਤੀ ਹੁੰਦੀ ਹੈ। ਜੇਕਰ ਵਿਆਹ ਵਿੱਚ ਦੇਰੀ ਹੋ ਰਹੀ ਹੈ ਜਾਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਪਾਣੀ ਦੇ ਵਿੱਚ ਕੇਸਰ ਮਿਲਾ ਕੇ ਇਸ਼ਨਾਨ ਕਰਨ ਦੇ ਨਾਲ ਵਿਆਹ ਜਲਦੀ ਹੋ ਜਾਂਦਾ ਏ। ਵਿਆਹ ਦੇ ਵਿੱਚ ਆ ਰਹੀਆਂ ਪ੍ਰੋਬਲਮ ਵੀ ਦੂਰ ਹੋ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਕਦੇ ਵੀ ਕੋਈ ਬਿਮਾਰੀ ਨਾ ਆਵੇ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ, ਤਾਂ ਤੁਹਾਨੂੰ ਆਪਣੇ ਘਰ ਦੇ ਮੇਨ ਗੇਟ ਦੇ ਸਾਹਮਣੇ ਵਾਲੀ ਜਗ੍ਹਾ ਨੂੰ ਹਰ ਰੋਜ਼ ਸਾਫ਼ ਪਾਣੀ ਦੇ ਨਾਲ ਧੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਵੀਰਵਾਰ ਦੇ ਦਿਨ ਨੂੰ ਆਟੇ ਦੇ ਦੋ ਪੇੜੇ ਲਵੋ, ਇੱਕ ਵਿੱਚ ਹਲਦੀ ਤੇ ਦੂਜੇ ਵਿੱਚ ਛੋਲਿਆਂ ਦੀ ਦਾਲ ਪਾ ਕੇ ਦੋਵੇਂ ਪੇੜਿਆਂ ਨੂੰ ਗਾਂ ਨੂੰ ਖਵਾਓ। ਇਸ ਨਾਲ ਤੁਹਾਡੇ ਵਿਆਹ ਦੇ ਵਿੱਚ ਆ ਰਹੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ ਤੇ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਜਲਦੀ ਬਣ ਜਾਵੇਗਾ। ਇਸ ਤੋਂ ਇਲਾਵਾ ਕੇਸਰ ਦੇ ਦੋ ਪੱਤੇ ਲਓ, ਇੱਕ ਵਾਰ ਵਿੱਚ ਇਸ ਨੂੰ ਹੱਥਾਂ ਦੀ ਹਥੇਲੀ ਤੇ ਰਗੜੋ ਤੇ ਫਿਰ ਕੰਮ ਤੇ ਜਾਓ। ਅਜਿਹਾ ਕਰਨ ਦੇ ਨਾਲ ਨਿਯਮਿਤ ਤੌਰ ਤੇ ਪੈਸਾ ਆਉਂਦਾ ਰਹਿੰਦਾ ਹੈ। ਅੰਗੂਠੇ ਨੂੰ ਲਾਲ ਧਾਗੇ ਦੇ ਨਾਲ ਬੰਨ੍ਹਣ ਕੇ ਸੌਰੀ ਅੰਗੂਠੇ ਨੂੰ ਲਾਲ ਧਾਗੇ ਦੇ ਨਾਲ ਬੰਨ੍ਹ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਗਾਇਤਰੀ ਮੰਤਰ ਦਾ ਪਾਠ ਕਰਨ ਦੇ ਨਾਲ ਕਦੇ ਵੀ ਗਰਭਪਾਤ ਨਹੀਂ ਹੁੰਦਾ। ਬੈੱਡਰੂਮ ਦੇ ਵਿੱਚ ਕਪੂਰ ਨੂੰ ਜਲਾਉਣ ਦੇ ਨਾਲ ਪਤੀ ਪਤਨੀ ਦਾ ਇੱਕ ਦੂਜੇ ਤੇ ਸ਼ੱਕ ਕਰਨ ਦੀ ਆਦਤ ਦੂਰ ਹੋ ਜਾਂਦੀ ਏ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਮਰੀਜ਼ ਏ, ਬਿਮਾਰ ਏ, ਠੀਕ ਨਾ ਹੋ ਰਿਹਾ ਹੋਵੇ ਤਾਂ ਕੁਝ ਸਿੱਕੇ ਉਸ ਦੇ ਬਿਸਤਰੇ ਦੇ ਕੋਲ ਰੱਖ ਕੇ ਜਮਾਂਦਾਰ ਨੂੰ ਦੇਣੇ ਚਾਹੀਦੇ ਹਨ। ਇਸ ਨਾਲ ਮਰੀਜ਼ ਦੀ ਸਿਹਤ ਦੇ ਠੀਕ ਹੋਣੀ ਸ਼ੁਰੂ ਹੋ ਜਾਵੇਗੀ।
ਜੇਕਰ ਛੋਟਾ ਬੱਚਾ ਨੂੰ ਦੁੱਧ ਹਜ਼ਮ ਨਹੀਂ ਹੁੰਦਾ ਤਾਂ ਸ਼ਨੀਵਾਰ ਨੂੰ ਬੱਚੇ ਦਾ ਬਚਿਆ ਹੋਇਆ ਜੂਠਾ ਦੁੱਧ ਕੁੱਤੇ ਨੂੰ ਪਿਲਾ ਦੇਵੋ। ਅਜਿਹਾ ਕਰਨ ਦੇ ਨਾਲ ਬੱਚਾ ਦੁੱਧ ਹਜ਼ਮ ਕਰਨਾ ਸ਼ੁਰੂ ਕਰ ਦੇਵੇਗਾ। ਇਸ ਤੋਂ ਇਲਾਵਾ ਹਰ ਰੋਜ਼ ਸ਼ਾਮ ਨੂੰ ਪਿੱਪਲ ਦੇ ਦਰਖਤ ਨੂੰ ਥੋੜਾ ਜਿਹਾ ਦੁੱਧ ਤੇ ਪਾਣੀ ਚੜਾਓ, ਦੀਵਾ ਜਗਾਓ ਤੇ ਆਪਣੀ ਮਨੋਕਾਮਨਾਵਾਂ ਨਾਲ ਰੁੱਖ ਦੀ ਪਰਿਕਰਮਾ ਕਰੋ। ਤੁਹਾਡੀਆਂ ਮਨੋਕਾਮਨਾ ਜਲਦੀ ਪੂਰੀਆਂ ਹੋਣਗੀਆਂ ਤੇ ਮੋਰ ਦਾ ਖੰਭ ਘਰ ਦੇ ਵਿੱਚ ਰੱਖਣ ਦੇ ਨਾਲ ਖੁਸ਼ੀ ਤੇ ਇੱਜ਼ਤ ਮਿਲਦੀ ਏ। ਇਸ ਤੋਂ ਇਲਾਵਾ ਸ਼ੰਖ ਪੁਸ਼ਪੀ ਦੀ ਜੜ ਨੂੰ ਚਾਂਦੀ ਦੇ ਡੱਬੇ ਦੇ ਵਿੱਚ ਭਰ ਕੇ ਘਰ ਦੀ ਤਿਜੋਰੀ ਦੇ ਵਿੱਚ ਰੱਖਣ ਦੇ ਨਾਲ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ। ਜੇਕਰ ਘਰ ਵਿੱਚ ਕੋਈ ਛੋਟਾ ਬੱਚਾ ਏ ਤੇ ਉਹ ਸੌਂਦਾ ਨਹੀਂ, ਰੋਂਦਾ ਰਹਿੰਦਾ, ਤਾਂ ਇੱਕ ਫਿਟਕੜੀ ਦਾ ਟੁਕੜਾ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਤੇ ਉਸ ਬੱਚੇ ਦੇ ਗਲੇ ਦੇ ਵਿੱਚ ਪਾ ਦੇਵੋ, ਤਾਂ ਜੋ ਤੁਹਾਡਾ ਬੱਚਾ ਰੋਣ ਤੋਂ ਚੁੱਪ ਕਰ ਜਾਵੇਗਾ ਤੇ ਸੌਂ ਜਾਵੇਗਾ। ਇਸ ਤੋਂ ਇਲਾਵਾ ਘਰ ਦੇ ਮੁੱਖ ਗੇਟ ਤੇ ਲਾਲ ਰੰਗ ਦਾ ਰੀਬਨ ਬੰਨ੍ਹ ਲਵੋ। ਇਸ ਤਰ੍ਹਾਂ ਕਰਨ ਦੇ ਨਾਲ ਘਰ 'ਚ ਖੁਸ਼ਹਾਲੀ ਬਣੀ ਰਹਿੰਦੀ ਏ ਤੇ ਘਰ ਨੂੰ ਕਿਸੇ ਦੀ ਨਜ਼ਰ ਵੀ ਨਹੀਂ ਲੱਗਦੀ। ਇਸ ਤੋਂ ਇਲਾਵਾ ਤਿੰਨ ਸ਼ੁੱਕਰਵਾਰ ਖੀਰ ਬਣਾ ਕੇ ਪੰਜ ਛੋਟੀਆਂ ਬੱਚੀਆਂ ਨੂੰ ਖਵਾਓ, ਖੰਡ ਦੀ ਜਗ੍ਹਾ ਮਿਸ਼ਰੀ ਪਾਓ ਤੇ ਇਸ ਨਾਲ ਘਰ 'ਚ ਕਦੇ ਵੀ ਆਰਥਿਕ ਸੰਕਟ ਨਹੀਂ ਆਵੇਗਾ। ਇਸ ਤੋਂ ਇਲਾਵਾ ਜੇ ਘਰ ਦੇ ਵਿੱਚ ਬੱਚੇ ਹਨ ਤੇ ਅਕਸਰ ਬਿਮਾਰ ਰਹਿੰਦੇ ਹੋ ਤਾਂ ਮੰਗਲਵਾਰ ਨੂੰ ਕਿਸੇ ਸੁਨਿਆਰੇ ਨੂੰ ਬੱਚੇ ਦੇ ਅੰਗਾ ਆਕਾਰ ਦੀ ਅੱਠ ਧਾਤੂ ਵਾਲਾ ਬੱਚੇ ਦੇ ਆਕਾਰ ਦੀ ਅੱਠ ਧਾਤੂ ਦਾ ਕੜਾ ਬਣਵਾਉਣ ਲਈ ਦਵੋ ਤੇ ਸ਼ਨੀਵਾਰ ਨੂੰ ਕੜਾ ਘਰ ਦੇ ਵਿੱਚ ਲਿਆਓ ਤੇ ਗੰਗਾ ਜਲ ਦੇ ਨਾਲ ਧੋ ਕੇ ਹਨੂੰਮਾਨ ਚਾਲੀਸਾ ਪੜ੍ਹੋ ਤੇ ਉਸ ਬੱਚੇ ਨੂੰ ਪਹਿਨਾ ਦਿਓ। ਇਸੇ ਤਰੀਕੇ ਦੇ ਨਾਲ ਜੇਕਰ ਕਰਜ਼ਾ ਨਹੀਂ ਚੁਕਾਇਆ ਜਾ ਰਿਹਾ, ਕਰਜ਼ੇ ਵਰਗੀ ਪ੍ਰੋਬਲਮ ਦੂਰ ਨਹੀਂ ਹੋ ਰਹੀ, ਤਾਂ ਕਿਸੇ ਵਿਆਹੁਤਾ ਔਰਤ ਨੂੰ ਸੁਹਾਗ ਦੀ ਸਮੱਗਰੀ ਦੇ ਵਿੱਚ ਪੰਜ ਵੀਰਵਾਰ ਤੁਹਾਨੂੰ ਦਾਨ ਕਰਨੀ ਚਾਹੀਦੀ ਏ ਤੇ ਸ਼ੁਕਲ ਪਕਸ਼ ਦੇ ਪਹਿਲੇ ਵੀਰਵਾਰ ਤੋਂ ਇਸ ਉਪਾਅ ਦੀ ਸ਼ੁਰੂਆਤ ਕਰਨੀ ਚਾਹੀਦੀ ਏ। ਇਸੇ ਤਰੀਕੇ ਦੇ ਨਾਲ ਚੰਗੇ ਆਚਰਣ ਰੱਖੋ, ਆਪਣੇ ਜਾਂ ਦੂਜਿਆਂ ਦੇ ਪ੍ਰਤੀ ਕਠੋਰ ਸ਼ਬਦ ਨਾ ਬੋਲੋ, ਝੂਠ ਜਾਂ ਦੁਰਵਿਵਹਾਰ ਨਾ ਕਰੋ, ਝਗੜੇ ਤੋਂ ਬਚੋ, ਆਪਣੇ ਮਨ ਦੇ ਵਿੱਚ ਮਾੜੇ ਵਿਚਾਰ ਨਾ ਰੱਖੋ, ਹਮੇਸ਼ਾ ਸਕਾਰਾਤਮਕਤਾ ਸੋਚੋ। ਵਾਸਤੂ ਸ਼ਾਸਤਰ ਦੇ ਅਨੁਸਾਰ ਹੀ ਤੁਸੀਂ ਆਪਣਾ ਘਰ ਬਣਾਓ। ਜੇਕਰ ਘਰ ਦੇ ਵਿੱਚ ਵਾਸਤੂ ਸ਼ਾਸਤਰ ਦੇ ਅਨੁਸਾਰ ਅਸੀਂ ਆਪਣਾ ਘਰ ਨਹੀਂ ਤਿਆਰ ਕਰਦੇ, ਨਹੀਂ ਬਣਿਆ, ਤਾਂ ਇਸ ਨੂੰ ਠੀਕ ਕਰਵਾਓ। ਘਰ 'ਚੋਂ ਵਾਸਤੂ ਨੁਕਸ ਦੂਰ ਕਰਨ ਦੇ ਲਈ ਕਪੂਰ ਬਹੁਤ ਜ਼ਰੂਰੀ ਹੈ। ਜੇਕਰ ਪੌੜੀਆਂ, ਟਾਇਲਟ ਜਾਂ ਦਰਵਾਜ਼ਾ ਗਲਤ ਦਿਸ਼ਾ ਦੇ ਵਿੱਚ ਬਣਿਆ ਹੈ ਤਾਂ ਹਰ ਜਗ੍ਹਾ ਤੇ ਇੱਕ ਕਪੂਰ ਦੀ ਟਿੱਕੀ ਰੱਖੋ, ਉੱਥੇ ਰੱਖਿਆ ਕਪੂਰ ਚਮਤਕਾਰੀ ਹੈ। ਇੰਨਾ ਅਸਰਦਾਰ ਤਰੀਕੇ ਦੇ ਨਾਲ ਵਾਸਤੂ ਨੁਕਸ ਹੈ ਜਿਹੜਾ ਉਹ ਦੂਰ ਹੋ ਜਾਵੇਗਾ। ਤੇ ਇਸੇ ਤਰੀਕੇ ਦੇ ਨਾਲ ਜੇਕਰ ਕਾਰੋਬਾਰ ਵੱਧ ਨਹੀਂ ਰਿਹਾ ਤਾਂ ਸ਼ੁੱਕਰਵਾਰ ਨੂੰ ਸ਼ੁਕਲ ਪੱਖ ਦੇ ਦੌਰਾਨ ਕੰਮ ਵਾਲੀ ਥਾਂ, ਕਾਰਖਾਨੇ, ਦੁਕਾਨ, ਕਾਰੋਬਾਰ ਆਦਿ ਦੇ ਦਰਵਾਜ਼ਿਆਂ ਦੇ ਦੋਵੇਂ ਪਾਸੇ ਥੋੜ੍ਹਾ ਜਿਹਾ ਕਣਕ ਦਾ ਆਟਾ ਰੱਖੋ ਤੇ ਧਿਆਨ ਰੱਖੋ ਕਿ ਅਜਿਹਾ ਕਰਦੇ ਸਮੇਂ ਕੋਈ ਤੁਹਾਨੂੰ ਦੇਖੇ ਨਾ। ਪੂਜਾ ਕਮਰੇ 'ਚ ਸ਼੍ਰੀ ਜੰਤਰ ਦੀ ਸਥਾਪਨਾ ਕਰੋ ਤੇ ਅਜਿਹਾ ਕਰਨ ਦੇ ਨਾਲ ਤੁਹਾਡੇ ਕਾਰੋਬਾਰ ਦੇ ਵਿੱਚ ਚੰਗਾ ਵਾਧਾ ਹੋਵੇਗਾ ਤੇ ਤੁਹਾਨੂੰ ਦੇਵੀ ਲਕਸ਼ਮੀ ਦੀ ਕਿਰਪਾ ਵੀ ਪ੍ਰਾਪਤ ਹੋਵੇਗੀ। ਇਸ ਤੋਂ ਇਲਾਵਾ ਜੇਕਰ ਤੁਸੀਂ ਮਿਹਨਤ ਦੇ ਨਾਲ ਪੈਸਾ ਕਮਾਉਂਦੇ ਹੋ, ਮਿਹਨਤ ਕਰਦੇ ਹੋ, ਤਾਂ ਇਹ ਘਰ ਆਉਣ ਤੋਂ ਬਾਅਦ ਨਹੀਂ ਰਹਿੰਦਾ ਜਾਂ ਕਮਾਈ ਤੋਂ ਵੱਧ ਖਰਚ ਹੋ ਰਿਹਾ ਏ, ਤਾਂ ਇਸ ਲਈ ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਘਰ ਵਿੱਚ ਕੋਈ ਵੀ ਟੁੱਟੀ ਟੂਟੀ ਤੋਂ ਪਾਣੀ ਨਾ ਟਪਕਦਾ ਹੋਵੇ ਤੇ ਦੁੱਧ ਜਾਂ ਚਾਹ ਉਬਲ ਕੇ ਬਾਹਰ ਫੈਲਣਾ ਨਹੀਂ ਚਾਹੀਦਾ ਤੇ ਨਾਲ ਹੀ ਰਸੋਈ ਵਿੱਚ ਜੂਠੇ ਭਾਂਡਿਆਂ ਨੂੰ ਵੀ ਨਹੀਂ ਰੱਖਣਾ ਚਾਹੀਦਾ। ਅਜਿਹੀਆਂ ਚੀਜ਼ਾਂ ਪੈਸੇ ਦਾ ਨੁਕਸਾਨ ਕਰਦੀਆਂ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ ਤੇ ਪੈਸਾ ਸਾਡੇ ਘਰ ਦੇ ਵਿੱਚ ਆਉਂਦਾ ਨਹੀਂ, ਜੇ ਆਉਂਦਾ ਹੈ ਤੇ ਫਜ਼ੂਲ ਖਰਚ ਦੇ ਵਿੱਚ ਹੀ ਵੇਸਟ ਹੋ ਜਾਂਦਾ ਹੈ। ਜੇਕਰ ਤੁਹਾਨੂੰ ਆਪਣੇ ਕਰੀਅਰ ਦੇ ਵਿੱਚ ਚੰਗੀ ਖਬਰ ਨਹੀਂ ਮਿਲ ਰਹੀ ਤਾਂ ਜਾਂ ਤੁਹਾਡੀ ਨੌਕਰੀ ਵਿੱਚ ਕੋਈ ਤਰੱਕੀ ਨਹੀਂ ਹੋ ਰਹੀ ਤਾਂ ਸ਼ੁੱਕਰਵਾਰ ਨੂੰ ਇੱਕ ਸਟੀਲ ਦਾ ਤਾਲਾ ਲੈ ਕੇ ਆਓ, ਪਰ ਧਿਆਨ ਰੱਖੋ ਕਿ ਇਸ ਨੂੰ ਖਰੀਦਦੇ ਸਮੇਂ ਖੋਲ੍ਹ ਕੇ ਚੈੱਕ ਨਾ ਕਰੋ। ਇਸ ਨੂੰ ਸ਼ੁੱਕਰਵਾਰ ਰਾਤ ਨੂੰ ਆਪਣੇ ਬੈੱਡਰੂਮ 'ਚ ਰੱਖੋ ਤੇ ਫਿਰ ਸ਼ਨੀਵਾਰ ਨੂੰ ਕਿਸੇ ਧਾਰਮਿਕ ਸਥਾਨ ਤੇ ਰੱਖ ਆਓ। ਜਦੋਂ ਕੋਈ ਖੋਲ੍ਹੇਗਾ ਤੇ ਤੁਹਾਡੀ ਕਿਸਮਤ ਦਾ ਤਾਲਾ ਵੀ ਖੁੱਲ੍ਹ ਜਾਵੇਗਾ। ਤੇ ਇਸੇ ਤਰੀਕੇ ਦੇ ਨਾਲ ਦੁੱਧ ਦੇ ਨਾਲ ਭਰੀ ਬੋਤਲ ਇੱਛਾ ਸਮੇਤ ਇਕਾਂਤ ਜਗ੍ਹਾ ਤੇ ਜ਼ਮੀਨ ਦੇ ਵਿੱਚ ਦੱਬ ਦਿਵੋ। ਦਰਵਾਜ਼ੇ ਤੇ ਲਾਲ ਤੇ ਪੀਲੇ ਰੰਗ ਦੇ ਖੂਬਸੂਰਤ ਖੁਸ਼ਬੂਦਾਰ ਫੁੱਲਾਂ ਦੇ ਪੌਦੇ ਲਗਾਓ। ਸ਼ਾਮ ਨੂੰ ਘਰ ਦੇ ਵਿੱਚ ਘੱਟੋ ਘੱਟ ਇੱਕ ਘਿਓ ਦਾ ਦੀਵਾ ਵੀ ਜ਼ਰੂਰ ਜਗਾਓ। ਇਹ ਸਨ ਸਾਡੀ ਅੱਜ ਦੀ ਵੀਡੀਓ ਦੇ ਕੁਝ ਛੋਟੇ-ਛੋਟੇ ਉਪਾਅ ਜੋ ਕਿ ਤੁਹਾਡੀ ਜ਼ਿੰਦਗੀ ਨੂੰ ਪੂਰੇ ਤਰੀਕੇ ਦੇ ਨਾਲ ਬਦਲ ਕੇ ਰੱਖ ਦੇਣਗੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਜ਼ਿੰਦਗੀ ਦੀਆਂ ਇਹ ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਦੂਰ ਹੋ ਜਾਣ, ਤੁਸੀਂ ਘਰ ਦੇ ਵਿੱਚ ਆਪਣੇ ਪਰਿਵਾਰ ਸਮੇਤ ਖੁਸ਼ੀ ਤੇ ਖੁਸ਼ਹਾਲੀ ਵਾਲੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹੋ ਤਾਂ ਇਸ ਨਾਲ ਉਪਾਅ ਨੂੰ ਜ਼ਰੂਰ ਕਰਿਓ। ਹਾਂਜੀ, ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟੇ-ਛੋਟੇ ਉਪਾਅ ਜੋ ਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।